ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਆਪਣੇ ਦਾ ਨੋਟ ਕਰ ਲਿਓ। ਪਿੰਡ ਮੁੱਦਕੀ ਆ ਗਿਆ ਸੱਜਣੋ ਤੇ ਜ਼ਿਲ੍ਹਾ ਫਿਰੋਜ਼ਪੁਰ ਆ ਗਿਆ। ਮੁੱਦਕੀ ਨਗਰ ਆ, ਜ਼ਿਲ੍ਹਾ ਫਿਰੋਜ਼ਪੁਰ, ਤੇ ਗਿੰਦੇ ਭਾਊ ਦੇ ਘਰੋਂ ਤੁਹਾਨੂੰ ਚਾਰ ਐਨੀਮਲ ਵਿਕਰੀ ਵਾਲੇ ਵਿਖਾ ਦੇਣੇ ਆਪਾਂ। ਚਾਰਾਂ ਦਾ ਲੇਖਾ ਜੋਖਾ ਪੁੱਛ ਲੈਨੇ ਆ, ਜਿਹੜੀ ਪਸੰਦ ਆ ਗਈ ਉਹ ਤਸੱਲੀ ਤੁਸੀਂ ਕਰ ਲੈਣੀ ਆ। ਤੁਹਾਡਾ ਵੱਡਾ ਧੰਨਵਾਦ। ਆਜੋ ਮੀਣੀ ਤੋਂ ਕਰਦੇ ਆ ਸ਼ੁਰੂ, ਤੇ ਅੱਗੇ ਇੱਕ ਘੋਨੀ ਵੀ ਖੜੀ ਆ, ਉਦੋਂ ਬਾਅਦ ਇੱਕ ਬਰੀਡ ਵਾਲੀ ਮੈਂਹ ਵੀ ਖੜੀ ਆ। ਸਾਰੀਆਂ ਦਾ ਲੇਖਾ ਜੋਖਾ ਜਿਹੜਾ ਉਹ ਲੈਨੇ ਆਪਾਂ ਭਾਊ ਗਿੰਦੇ ਤੋਂ। ਭਾਊ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ।
ਹੋਰ ਸੁਣਾ?
ਵਧੀਆ, ਤੂੰ ਸੁਣਾ ਕੁਲਦੀਪ ਸਿੰਘ?
ਚੜ੍ਹਦੀ ਕਲਾ ਨਾ?
ਚੜ੍ਹਦੀ ਕਲਾ ਕੇ।
ਸ਼ੁਕਰ ਆ, ਪ੍ਰਮਾਤਮਾ ਚੜ੍ਹਦੀ ਕਲਾ ਹੀ ਰੱਖੇ। ਤੇ ਆਪਣਾ ਨਾਂ ਐਡਰੈਸ ਦੇ ਦਈਏ।
ਪਿੰਡ ਮੁੱਦਕੀ ਆ, ਜ਼ਿਲ੍ਹਾ ਫਿਰੋਜ਼ਪੁਰ ਆ, ਨਾਂ ਗਿੰਦਾ ਭਾਊ।
ਠੀਕ ਆ।
ਤੇ ਕੈਸਟਲ ਪੈਲਸ ਦੀ ਬੈਕ ਸਾਈਡ ਆਪਣੀ ਕੋਠੀ ਆ।
ਵੱਡੇ ਰੋਡ ਤੇ ਆ।
ਵੱਡੇ ਰੋਡ ਤੇ।
ਤਲਵੰਡੀ ਵਾਲੇ ਤੇ।
ਹਾਂ, ਤੇ ਨੰਬਰ ਹੈਗਾ 9463342633, ਇੱਕ 7681932010।
ਮੁੱਦਕੀਓਂ ਬਾਹਰ ਬਾਹਰ। ਇਹ ਦੋ ਨੰਬਰ।
ਹਾਂ।
94633 ਤੇ 42633, 76819 ਤੇ 32010।
ਹਾਂ।
ਇਹਦੇ ਤੇ ਕਰੇ ਸੰਪਰਕ ਹੈ। ਤੇ ਮੀਣੀ ਦਾ ਕੀ ਹਿਸਾਬ ਕਿਤਾਬ ਆ?
ਮੀਣੀ ਥੱਲੇ 10 ਕਿਲੋ ਦੁੱਧ ਆ।
ਠੀਕ ਆ।
ਕੱਟਾ ਉਹ ਮਗਰ ਆ।
ਓਕੇ।
ਡੇਢ ਕੁ ਮਹੀਨੇ ਦੀ ਸੂਈ ਹੋਊਗੀ।
ਓਕੇ।
ਹਾਂ, ਤੇ 10 11 ਹੀ ਹੋਊਗਾ ਦੁੱਧ, 10 ਹੀ ਮੰਨ ਕੇ।
10 ਮੰਨ ਕੇ ਸੌਦਾ ਕਰ ਲੈ।
ਹਾਂ।
ਠੀਕ ਆ। ਚੋਣ ਚਾਣ 100 ਦੀ 100?
ਚੋਣ ਨੂੰ ਇੱਕ ਨੰਬਰ, ਕੋਈ ਵੀ ਫਾਲਟ ਨਹੀਂ, ਭਲਾ ਕੋਈ ਬਿਨਾਂ ਆਧਾਰ ਨਾਲ ਕੋਲ ਲੈ ਜੇ।
ਠੀਕ ਆ।
ਉੱਥੋਂ ਮੋੜ ਦੇਵੇ ਕੋਈ ਫਾਲਟ ਹੋਵੇ।
ਓਕੇ, ਇੰਨੀ ਗਾਰੰਟੀ ਹੈ ਇਹਦੀ। ਅਗਲੇ ਦੇ ਘਰ ਤੱਕ ਗਾਰੰਟੀ 10 ਕਿਲੋ ਦੁੱਧ ਦੀ।
ਤਾਰਾਂ ਕਰੀ ਜਾਂਦੀ ਸ਼ਾਇਦ ਬਣ ਜੇ।
ਬਣ ਜੇ ਤਾਰਾ ਕਰਦੀ, ਕੱਢ ਦੇ ਬਾਹਰ ਇਹਨੂੰ। ਮਗਰ ਇਹਦੇ ਕੱਟਾ ਸੱਜਣੋ, ਬੱਚਾ ਵੀ ਵਿਖਾਊਂਗਾ ਤੁਹਾਨੂੰ ਵੀ ਤੁਸੀਂ ਆਪਦਾ ਗੈਸ ਆਪ ਵੀ ਲਾ ਲਿਓ। ਦੇਖੋ, ਬਰੀਕ ਚਮੜੀ ਦੀ ਆ, ਥਣ ਲੇਵੇ ਦੀ ਕੁਆਲਿਟੀ ਬਹੁਤ ਆ ਝੋਟੀ ਦੀ। ਸੂਆ ਤੁਸੀਂ ਆਪੇ ਲਾ ਲਿਓ, ਦੂਜਾ ਤੀਜਾ, ਜਿੱਥੇ ਤੁਹਾਡੇ ਮਨ ਨੂੰ ਸਕੂਨ ਮਿਲੂ, ਪਰ ਭਾਵੇਂ ਤੀਜਾ ਵੀ ਲਾ ਲੇ। ਕਿਹੜਾ ਕੱਟਾ ਇਹਨਾਂ ਚੋਂ ਇਹਦਾ?
ਜਿਹੜਾ ਬੈਠਾ ਜਿਹਨੂੰ ਸੁੰਘੀ ਜਾਂਦੀ ਹੈ।
ਓਕੇ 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 ਸੱਜਣੋ, ਇਹ ਆਹ ਵਾਲਾ ਬੱਚਾ ਜੀ, ਆਹ ਜਿਹੜਾ ਬੈਠਾ, ਆਹ ਦੇਖੋ।
ਠੰਡੀ ਤਾਂ ਇੰਨੀ ਆ, ਜਿੱਥੇ ਮਰਜ਼ੀ ਚੋ ਲਾ ਬੰਨ੍ਹ ਖਿਲਾਰ ਕੇ।
ਠੀਕ ਆ। ਸੀਲ ਸਾਊ ਭਾਊ ਕਹਿੰਦਾ ਬਹੁਤ ਆ, ਓਕੇ ਰਿਪੋਰਟ ਆ। ਦੇਖੋ, ਲੇਵੇ ਭਾਂਡੇ ਦੀਆਂ ਸਫਾਈਆਂ ਝੋਟੀ ਨੂੰ ਚੰਗੀਆਂ। ਭਾਅ ਵੀਰੇ ਦਾ?
ਭਾਅ ਇਹਦਾ ਮੁੱਲ ਤਾਂ 95,000, 90 ਦੀ ਦੇ ਦਿਆਂਗੇ ਆਪਾਂ।
ਮੁੱਲ ਕਰਦੇ ਆ 95, 90 ਦੀ ਦੇ ਦਿਆਂਗੇ।
ਹਾਂ।
ਆਏ ਦਾ ਮਾਣ ਤਾਣ?
ਆਊਗਾ, ਹੋਊਗਾ ਮੌਕੇ ਤੇ।
ਠੀਕ ਆ। ਮੁੱਲ ਮੁੱਲ ਸੱਜਣੋ 95 90 ਦੀ ਦੇ ਦਿਆਂਗੇ, ਉਹ ਚੋਂ ਵੀ ਛੋਟ ਛੱਪਾ ਮਾਨ ਤਾਨ ਹੋ ਜਾਊਗਾ। ਆਜੋ ਅੱਗੇ ਇੱਕ ਤੁਹਾਨੂੰ ਘੋਨੀ ਜਿਹੜੀ ਝੋਟੀ ਆਪਾਂ ਉਹ ਵੀ ਵਿਖਾਈਏ। ਤੇ ਭਾਊ ਇਹਦਾ ਕੀ ਹਿਸਾਬ ਆ?
ਇਹਦੇ ਥੱਲੇ ਦੁੱਧ ਹੈਗਾ ਜੀ 9-10 ਕਿਲੋ ਹੋਊਗਾ।
9-10 ਕਿਲੋ ਦੁੱਧ ਆ।
ਹਾਂ, ਤੇ ਇਹਨੂੰ ਟੀਕਾ ਭਰੇ ਨੂੰ ਅੱਜ ਹੋ ਗਏ ਮੇਰੇ ਹਿਸਾਬ ਨਾਲ ਇਹਦੇ 15-20 ਦਿਨ ਹੋ ਗਏ।
15-20 ਦਿਨ ਦਾ ਟੀਕਾ ਲੱਗਾ ਹੋਇਆ ਹੈ।
ਡੋਗਰੇ ਤੋਂ ਗੱਭਣ ਆ ਇਹ। ਡੋਗਰੇ ਥਾਂ ਤੋਂ, ਡੋਗਰ ਤੋਂ, ਡੋਗਰੇ ਡੋਗਰੇ
ਡੋਗਰ ਤੋਂ ਗੱਭਣਾ ਸੱਜਣੋ, ਡੋਗਰ ਦਾ ਟੀਕਾ ਲੱਗ।
ਤੇ ਰਹਿ ਗਿਆ ਆ, ਗੱਭ ਡੋਕਾ ਕੱਢੀ ਜਾਂਦੀ ਆ ਹੁਣ।
ਠੀਕ ਆ,
ਪਰਲੀ ਬਾਦਲ ਤੋਂ।
ਓਕੇ ਓਕੇ ਓਕੇ। ਤੇ ਆ ਇਹਦੀ ਅੱਖ ਤੇ ਕੀ ਗੱਲ ਆ?
ਅੱਖ ਦੇ ਤੇ ਵੱਜਿਆ ਡੰਡਾ, ਇਹਨੂੰ 10 ਕੁ ਦਿਨ ਹੀ 15 ਹੁਣ ਠੀਕ ਆ ਵੈਸੇ ਵੀ ਅੱਖ ਬੈਠੀ ਵੀ ਮਾੜਾ ਮੋਟਾ ਦਿੰਦਾ ਹੋਊਗਾ।
ਹਾਂ, ਅੱਖ ਬਹਿ ਗਈ।
ਹਾਂ, ਬੱਚਾ ਇਹਦੇ ਉਹ ਕੱਟੀ ਨੀਲੀ ਰਾਵੀ ਦੀ ਖੜੀ।
ਮਗਰ ਬੱਚਾ ਕੱਟੀ ਤੇ ਹੀ ਮਿਲਦੀ ਆ?
ਨਹੀਂ ਮਿਲਦੀ, ਭਾੜੇ ਤੇ ਆ।
ਕੱਟੀ ਨਾਲ ਦੇ ਦਿਆਂਗੇ ਕਿ ਨਹੀਂ?
ਜੇ ਕਿਸੇ ਨੇ ਲੈਣੀ ਦੇ ਦਿਆਂਗੇ, ਜੇ ਉਵੇਂ ਮੁੱਲ ਕਰਨਾ ਹੈ ਉਵੇਂ ਦੇ ਦਿਆਂਗੇ।
ਉਵੇਂ ਕਿੰਨੇ ਦੀ ਆ ਤੇ ਕੱਟੀ ਸਨੇ?
ਕੱਟੀ ਤੋਂ ਬਿਨਾਂ ਦੇ ਦਾਂਗੇ ਆਪਾਂ ਇਹ 75,000 ਦੀ, ਤੇ ਕੱਟੀ ਸਣੇ ਦੇਵਾਂਗੇ 95,000 ਦੀ।
ਠੀਕ ਆ, ਕੱਢ ਦੇ ਬਾਹਰ, ਕੱਢ ਦੇ ਬਾਹਰ।
ਇਹ ਸਾਡੀ ਕੱਟੀ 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 ਮਾੜੀ ਦੱਸ।
75,000 ਰੁਪਏ ਦੀ ਆ ਸੱਜਣੋ ਕੱਲੀ, ਤੇ ਕੱਟੀ ਨਾਲ ਲੈਣੀ ਭਾਊਆਂ ਦਾ 20,000 ਹੋਰ ਲਊਂਗਾ। ਬਾਕੀ ਤੁਹਾਨੂੰ ਮੈਂ ਕੱਟੀ ਵਿਖਾ ਦਿੰਨਾ। ਦੇਖੋ ਸੰਗਲ ਗਲੋਂ ਹੀ ਲਾਹਦਾ ਭਾਊ ਨੇ, ਆਹ ਅੱਜ ਵੇਚਣੀ ਆ, ਹਟਣਾ ਨਹੀਂ। ਦੇਖੋ ਚੋਣ ਚਾਨ ਤਾਂ ਚੰਗਾ ਹੋਊਗਾ, ਥਣ ਚੰਗਾ।
ਬਹੁਤ ਸੋਹਣਾ।
ਬਸ ਪੁੱਤ, ਬਸ ਬਸ।
ਉਹ ਖੰਡਰ ਥੱਲੇ ਨੜ ਕੱਸਿਆ ਸੀਗਾ।
ਠੀਕ ਆ, ਸੰਗਲ ਨੂੰ ਥੱਲੇ ਨਟ ਕੱਸਿਆ। 75,000 ਕੱਲੀ ਦਾ। ਆਹ ਵਾਲੀ ਇਹਦੀ ਕੱਟੀ ਆ ਸੱਜਣੋ, ਜਿਹੜੀ ਤੇ ਆ ਗਈ ਆ ਆਹ ਵਾਲੀ। 20,000 ਰੁਪਈਆ ਭਾਊ ਇਸ ਕੱਟੀ ਦਾ ਮੰਗਦਾ। ਤੇ ਕੱਟੀ ਰਹਿਣ ਦੇ ਜੋ ਮੱਝ ਲੈ ਜਾ ਜੋ ਕੱਲੀ ਕੱਟੀ, ਇਹਨੂੰ ਸਾਂਭ ਲੈਣ ਦਿਓ। ਚੱਲ ਪੁੱਤ ਉੱਥੇ ਚੱਲ। ਸੱਜਣੋ 75,000 ਕੱਟੀ ਤੋਂ ਬਗੈਰ। ਘੋਨੀ ਝੋਟੀ ਆ, ਨਵੀਂ ਝੋਟੀ ਆ।
ਕੋਈ ਟੀਕਾ ਨਹੀਂ, ਕੁਛ ਨਹੀਂ ਭਾੜਾ।
ਇਹ ਸੂਆ ਵੀ ਪਹਿਲਾਂ ਹੀ ਸੂਈ ਸੀ, ਦੂਜੇ ਲਈ ਗਾਂ ਬਣਨੀ ਆ ਚਾਹੇ ਬਣ ਗਈ, ਕਿੰਨੇ ਦਿਨ ਹੋ ਗਏ ਆ?
ਇਹ ਪਹਿਲਾ ਸੂਈ। ਹਾਂ, ਦੂਜੇ ਤੇ ਬਣ ਦੁੱਧ ਹੁਣ ਵੀ 10 ਕਿਲੋ ਹੋਊਗਾ, ਆਪਾਂ 9 10 ਕੇ ਦਿੰਦੇ ਆ।
10 ਕਿਲੋ। ਠੀਕ ਆ, ਠੀਕ। ਅੱਗੇ ਆ ਗਈ ਆਹ, ਇਹਨੂੰ ਵੀ ਕੱਢ ਬਾਹਰ, ਇਹਦੀ ਤੋਰ ਤਾਰ ਕਰਾ ਚੱਕ।
ਹਾਂ,
ਇਹ ਬਾਦਲ ਤੋਂ ਗੱਭਣ ਆ।
ਇਹ ਬਾਦਲ ਤੋਂ ਕਿੰਨੇ ਚਿਰ ਦੀ?
ਇਹਨੂੰ ਮਹੀਨਾ ਹੋ ਚੱਲਿਆ ਮੇਰੇ ਹਿਸਾਬ ਨਾਲ, ਮਹੀਨਾ ਹੋ ਚੱਲਿਆ।
ਮਹੀਨਾ ਹੋ ਗਿਆ ਤੇ ਇਹਨੂੰ ਬਣੀ ਨੂੰ। ਦੁੱਧ ਇਹਦੇ ਕੋਲੇ
ਦੁੱਧ 8 ਕਿਲੋ ਹੋਊਗਾ।
8 ਕਿਲੋ ਦੁੱਧ ਦਾ, ਮਹੀਨਾ ਹੋ ਗਿਆ ਬਣੀ ਨੂੰ ਬਾਦਲ ਤੋਂ।
ਸੱਜਰ ਤਾਂ 18-17 ਕਿਲੋ ਦੁੱਧ ਹੁੰਦਾ ਇਹਦੇ ਥੱਲੇ।
ਠੀਕ ਆ, ਸੱਜਰ ਬਹੁਤ ਚੰਗੇ ਦੁੱਧ ਤੇ ਚੱਲਦੀ ਆ ਇਹ ਮੈਂਹ, ਬਰੀਡ ਵਾਈਜ਼ ਬਹੁਤ ਟੌਪ ਦੀ ਆ। ਵਿਰਲ ਵੁਰਲ ਬੜੀ ਆ ਕਰਮਾਂ ਵਾਲੀ ਨੂੰ, ਬਰੀਕ ਚਮੜੀ ਦੀ। ਭਾ ਵੇਹਣੇ ਆ ਕੀ ਕਰਦਾ ਭਾਊ ਅੱਜ।
ਸਾਰਿਆਂ ਦੀ ਵੱਡੀ।
ਇਹ ਇਹਦਾ ਠੀਕ ਆ, 65,000।
ਭਾ 8 ਕਿਲੋ ਦੁੱਧ ਆ, ਮੁੱਲ ਇਹਦਾ 65,000 ਰੁਪਈਆ। ਵੀ ਦੇ ਦੇਣੀ ਆ 65,000 ਦੀ ਆਪਾਂ, ਜਿਹੜਾ ਚੋਣ ਚਾਣ ਇੱਕ ਨੰਬਰ ਆ। ਤੇ ਗੱਭਣ ਵੀ ਰਹਿ ਗਈ ਆ, ਇਹ ਲੋਕਾਂ ਕੱਢ ਗਈ ਆ।
ਓਕੇ, ਠੀਕ ਆ।
ਤੇ ਨਾਲ ਦੀ ਜਿਹੜੀ ਮੱਝ ਆ, ਉਹ ਵੀ ਆਪਾਂ ਵੇਚ ਦਿਆਂਗੇ, ਉਹ ਦੂਜੇ ਸੂਏ ਆ।
ਹਾਂ,
ਦੁੱਧ ਇਹਦੇ ਲਈ 10 11 ਕਿਲੋ ਆ।
10 ਕਿਲੋ।
ਹਾਂ,
ਠੀਕ ਆ।
ਇਹਦਾ ਵੀ ਉਹ ਕੱਟਾ, ਇਹਨੂੰ ਮਹੀਨੇ ਦੇ ਉੱਤੇ ਇਹਨੂੰ ਸੂਈ ਨੂੰ ਹੋ ਗਿਆ।
ਮਹੀਨੇ ਦੇ ਉੱਤੇ ਇਹਨੂੰ ਸੂਈ ਨੂੰ ਹੋ ਗਏ 10 ਕਿਲੋ ਦੁੱਧ। ਇਹਦਾ ਭਾਅ?
ਇਹ 90 ਦੀ ਦੇ ਦਿਆਂਗੇ।
ਕੱਦ ਬਹੁਤ ਆ, 90 ਦੀ ਦੇ ਦਿਆਂਗੇ।
ਹਾਂ, ਇਹ ਵੀ ਬਣੀ, ਇਹ ਵੀ ਟੀਕਾ ਭਰਿਆ, ਇਹ ਵੀ ਭਰਿਆ।
ਕੱਢ ਦੇ ਬਾਹਰ ਵੀ, ਤੋਰ ਕਰਾ ਦੇ ਮਾੜੀ ਜੀ। ਇਹਨੂੰ ਵੀ ਟੀਕਾ ਲਵਾਤਾ ਜੀ।
ਇਹਨੂੰ ਲੱਗਾ 14 ਤਰੀਕ ਦਾ ਟੀਕਾ, ਜਦੋਂ ਵੋਟਾਂ
14 ਤਰੀਕ ਦਾ ਟੀਕਾ ਲੱਗਾ ਜਦੋਂ ਵੋਟਾਂ ਦੀ।
M29 ਦਾ।
M29 ਦਾ। ਠੀਕ ਆ,
ਇਹ ਤਾਂ ਇਹ ਚੋ ਬੈਠੇ ਆ, ਪਰ ਚੋਈ ਦੀ ਆ ਵੀ ਚੰਗੀ।
ਸਰਕਾਰ ਹੀ ਹੈਗੇ ਆ।
ਓਕੇ ਓਕੇ ਓਕੇ,
ਹਾਂ, ਇਹ ਤਾਂ ਹੁਣ ਲੋਕੇ ਦੇ ਆ ਬੱਚੇ ਵੀ ਲੇਵਾ ਇਹਦਾ ਵੀ ਹੋਇਆ।
ਠੀਕ ਹੈ।
ਨਹੀਂ ਜਦੋਂ ਆਪਾਂ ਸਵੇਰੇ ਬਣਾਉਣੇ ਜਾਂ ਬੜੀਆਂ ਦੀ ਬਣਾਉਣੇ ਇਹਦੇ ਕੋਲ
ਦੇਖੋ ਸੱਜਣੋ, 90,000, ਮਗਰ ਕੱਟਾ ਉਹ ਖੜਾ ਸਾਹਮਣੇ। ਚੋਣ ਚਾਣ ਚੰਗਾ ਹੋਊਗਾ, ਥਣ ਚੰਗਾ, ਝੋਟੀ ਦਾ ਕੱਦ ਕਾਠ ਸੋਹਣਾ। 90,000।
ਕੋਈ ਵੀ ਫਾਲਟ ਨਹੀਂ ਇਹਦੇ 'ਚ ਵੀ ਨਹੀਂ, ਮੀਣੀ 'ਚ ਵੀ ਨਹੀਂ, ਪੈਲੀ 'ਚ ਵੀ ਨਹੀਂ, ਇਹਦੇ 'ਚ ਵੀ ਨਹੀਂ ਗਾ, ਜਿਵੇਂ ਮਰਜ਼ੀ ਲੈ ਜਾਓ,
ਫਲਟ ਹੈ ਕਿਹਦੇ ਚ ਫਿਰ?
ਕਿਸੇ 'ਚ ਵੀ ਨਹੀਂ। ਇਹਦਾ ਹੁਣ ਠੰਡ ਕਰਕੇ ਵੇਚਦੇ
ਫੇਰ ਫਲਟ ਦਾ ਨਾਂ ਹੀ ਕਾਹਤੋਂ ਲਿਆ? ਅੱਛਾ, ਠੰਡ ਤਾਂ ਸਾਰਿਆਂ ਲਈ ਹੈ, ਜਿਹੜੇ ਲਊਗਾ ਉਹਦੇ ਲਈ ਨਹੀਂ।
ਸਾਂਭਦੀਆਂ ਨਹੀਂ ਯਾਰ।
ਅੱਛਾ ਸੱਜਣੋ, ਇਹ ਸੀਗੇ ਭਾਊ ਕੋਲੇ ਜਿਹੜੇ ਪਸ਼ੂ ਵਿਕਰੀ ਵਾਲੇ, ਇਹਨਾਂ ਚਾਰਾਂ ਦਾ ਲੇਖਾ ਜੋਖਾ ਲੈਤਾ। ਜਿਹੜੀ ਪਸੰਦ ਆ ਜਾਂਦੀ ਹੈ ਉਹ ਤਸੱਲੀ ਕਰਕੇ ਖਰੀਦਦਾਰੀ ਕਰਿਓ। ਤੁਹਾਡਾ ਵੱਡਾ ਧੰਨਵਾਦ। ਵੀਡੀਓ ਐਂਡ ਤੱਕ ਵੇਖੀ, ਜਿਉਂਦੇ ਵਸਦੇ ਰਹੋ। ਪਰਮਾਤਮਾ ਤੁਹਾਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਦੇਵੇ, ਚੜ੍ਹਦੀ ਕਲਾ।